ਬਾਈ ਜੀ, ਪਹਿਲਾਂ ਇੱਕ ਵੀਡੀਓ ਤੁਹਾਨੂੰ ਦਿਖਾਉਣੇ ਆ, ਫੇਰ ਉਹਦੇ ਬਾਰੇ ਗੱਲ ਕਰਾਂਗੇ। ਇਸ ਗੰਜੇ ਦੀ ਪਹਿਲਾਂ ਪੂਰੀ ਵੀਡੀਓ ਦੇਖਿਓ ਤੁਸੀਂ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਇਹ ਦੇਖੋ।
ਮੋਦੀ ਸਾਹਿਬ, ਅਮਿਤ ਅਰੋੜਾ ਪੰਜਾਬ ਦਾ ਲਾਇਨ ਸ਼ੇਰ, ਜਿਹਨੂੰ ਸ਼ੇਰ ਕਹਿੰਦੀ ਹੈ ਦੁਨੀਆ, ਹੋ ਗਿਆ ਤਿਆਰ।
ਅੱਛਾ, ਮੋਦੀ ਸਾਹਿਬ।
ਭੇਜੋ ਮੋਦੀ ਸਾਹਿਬ, ਮੈਨੂੰ ਬੰਬ ਲਾ ਕੇ ਭੇਜੋ। ਸ਼ੇਰ ਜਾਣ ਨੂੰ ਤਿਆਰ ਹੋ ਗਿਆ ਔਰ ਸ਼ੇਰ ਕਿਸੇ ਤੋਂ ਡਰਦਾ ਨਹੀਂ।
ਅੱਛਾ,
ਪਾਕਿਸਤਾਨ ਦੀਆਂ ਉਡਾ ਦੇਗਾ ਇਹ ਲਾਇਨ ਸ਼ੇਰ ਧੱਜੀਆਂ, ਕਿਉਂਕਿ ਮੈਂ ਤਦ ਤੱਕ ਚੈਨ ਨਾਲ ਸੋ ਨਹੀਂ ਪਾ ਰਿਹਾ ਮੇਰੇ ਮੋਦੀ ਸਾਹਿਬ, ਕਿਉਂਕਿ ਜਦ ਤੱਕ ਮੈਂ ਆਪਣੇ ਪੱਚੀ ਜਿਹੜੇ ਛੱਬੀ ਮੇਰੇ ਹਿੰਦੂ ਭਰਾਵਾਂ ਦਾ ਕਤਲ ਹੋਇਆ ਪਹਿਲਗਾਮ ਦੇ ਵਿੱਚ, ਮੈਂ ਪਾਕਿਸਤਾਨ ਆਤੰਕਵਾਦ ਤੋਂ ਬਦਲਾ ਲੈਣਾ ਚਾਹੁੰਦਾ।
ਕਮਾਲ, ਇਹਨੂੰ ਭੇਜ ਹੀ ਦੇਣਾ ਚਾਹੀਦਾ।
ਮੋਦੀ ਸਾਹਿਬ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ, ਆ ਲਾਇਨ ਬੱਬਰ ਸ਼ੇਰ ਹੋ ਗਿਆ ਤਿਆਰ, ਧੱਜੀਆਂ ਉਡਾ ਦੇਗਾ ਪਾਕਿਸਤਾਨ ਦੀਆਂ, ਪਾਕਿਸਤਾਨ ਨੂੰ ਪੂਰਾ ਖਲੇਰ ਕੇ ਰੱਖ ਦੇਗਾ, ਖਤਮ ਕਰ ਦੇਗਾ ਪਾਕਿਸਤਾਨ ਨੂੰ। ਤਿਆਰੀ ਹੈ ਸ਼ੇਰ ਦੀ, ਲਾਇਨ ਦੀ, ਜਿਹਨੂੰ ਦੁਨੀਆ ਕਹਿੰਦੀ ਹੈ ਆ ਗਿਆ ਅਮਿਤ ਅਰੋੜਾ ਸ਼ੇਰ, ਅਮਿਤ ਅਰੋੜਾ ਲਾਇਨ। ਤਿਆਰੀ ਹੈ ਸ਼ੇਰ ਦੀ। ਮੋਦੀ ਸਾਹਿਬ ਭੇਜੋ, ਪਾਕਿਸਤਾਨ ਦੀਆਂ ਉਡਾ ਦੂੰਗਾ ਧੱਜੀਆਂ, ਖਤਮ ਕਰ ਦੂੰਗਾ। ਜੈ ਸ਼੍ਰੀ ਕ੍ਰਿਸ਼ਨਾ।
ਸੁਣ ਲਈ ਬਾਈ ਗੰਜੇ ਦੀ ਗੱਲ। ਇਹ ਕਹਿੰਦਾ ਮੈਨੂੰ ਬੰਬ ਬਣ ਬਣਾ ਕੇ ਭੇਜੋ ਉੱਧਰ, ਅਤੇ ਇਹਨੂੰ ਪੁੱਛਣ ਵਾਲਾ ਹੋਵੇ, ਇਹਨੂੰ ਪਹਿਲਾਂ ਤਾਂ ਦੱਸੋ ਵੀ ਸੀਜ਼ ਫਾਇਰ ਹੋ ਗਈ। ਇਹਨੂੰ ਸ਼ਾਇਦ ਪਤਾ ਨਹੀਂ, ਇਹ ਘੋਰਨੇ 'ਚ ਬੈਠਾ ਹੀ ਬੋਲੀ ਜਾਂਦਾ ਰਹਿੰਦਾ, ਕਮਰੇ 'ਚ ਹੀ ਬੋਲ ਬੈਠਾ ਬਕਵਾਸ ਕਰੀ ਜਾਂਦਾ ਰਹਿੰਦਾ। ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਜਿਹੜੇ ਹਿੰਦੂ ਵੀਰ ਹੈ ਉਹਨਾਂ ਦਾ ਵੀ ਇਹ ਮਜ਼ਾਕ ਬਣਾਈ ਜਾਂਦਾ ਯਾਰ। ਇੱਕ ਤਰ੍ਹਾਂ ਦੇਖੋ, ਮੈਂ ਹਿੰਦੂ ਸ਼ੇਰ ਹਾਂ, ਮੈਂ ਹਿੰਦੂ ਸ਼ੇਰ ਹਾਂ, ਇੱਦਾਂ ਕਹਿ ਕੇ, ਉਹ ਵੀ ਅੰਦਰ ਵੜ ਕੇ ਕਹਿ ਕੇ, ਜਾਂ ਤਾਂ ਕੋਈ ਕੰਮ ਕਰਿਆ ਹੋਵੇ ਫੇਰ ਤਾਂ ਗੱਲ ਬੰਦਾ ਕਰੇ, ਹੈ ਨਾ। ਅਤੇ ਕੰਮ ਕੁਛ ਕਰਿਆ ਨਹੀਂ ਅੱਜ ਤੱਕ ਇਹਨੇ ਅਤੇ ਅੰਦਰ ਬੈਠਾ ਰਹਿੰਦਾ। ਜੈਕਟ ਦੱਸੋ, ਬੁਲਟ ਪ੍ਰੂਫ ਜੈਕਟ ਪਹਿਲਾਂ ਹੀ ਪਾਈ ਬੈਠਾ, ਇਹਦਾ ਕੁਛ ਹਲੇ ਹੋਇਆ ਹੈ ਨਹੀਂ ਗਾ। ਪਹਿਲਾਂ ਤਾਂ ਇਹਨੂੰ ਮੁਹੱਲੇ 'ਚ ਹੀ ਨਹੀਂ ਨਿਕਲਣ ਦਿੰਦੇ ਹੋਣੇ, ਮੈਨੂੰ ਲੱਗਦਾ ਇਹਦੇ ਮੁਹੱਲੇ 'ਚ ਨਹੀਂ ਨਿਕਲਣ ਦਿੰਦੇ ਹੋਣੇ। ਦੂਜੀ ਗੱਲ ਇਹ, ਜੇ ਜੇ ਮੋਦੀ ਸਾਹਿਬ ਮੰਨ ਲਏ ਗੱਲ ਇਹਦੀ, ਕਿਤੇ ਇਹਨੂੰ ਭੇਜ ਦੇਵੇ ਪਾਕਿਸਤਾਨ 'ਚ, ਅਤੇ ਫਿਰ ਇਹਨੂੰ ਪਤਾ ਲੱਗੇ ਇਹਦੇ ਮਰੋੜੇ ਤਾਂ ਪਹਿਲਾਂ ਹੀ ਨਿਕਲ ਜਾਣੇ ਆ ਅਤੇ ਡਰਦੇ ਦੇ। ਅਤੇ ਫਿਰ ਜੇ ਪਾਕਿਸਤਾਨ 'ਚ ਛੱਡ ਵੀ ਆਇਆ ਤਾਂ ਮੈਨੂੰ ਲੱਗਦਾ ਜਿਵੇਂ ਇਹ ਗੋਲ ਮਟੋਲ ਜਿਹਾ ਹੈਗਾ ਨਾ, ਤਾਂ ਮੈਨੂੰ ਲੱਗਦਾ ਇਹਦਾ ਕੋਈ ਗਲਤ ਇਸਤੇਮਾਲ ਨਾ ਕਰ ਲਏ ਇਹਦਾ, ਅਤੇ ਇਹ ਵੀ ਡਰ ਆ। ਅਤੇ ਇਹ ਟਕਲੂ ਜਿਹਾ ਹੈਗਾ ਅਤੇ ਇਹਨੂੰ ਵੈਸੇ ਹੀ ਇਹਨਾਂ ਨੇ ਠੁੰਗਾ ਮਾਰ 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 ਦੇਣਾ ਇਹਨੂੰ। ਅਤੇ ਸਮਝ ਨਹੀਂ ਆਉਂਦੀ ਵੀ ਇੱਦਾਂ ਦੀ ਬਕਵਾਸ ਕਰਕੇ ਇਹ ਕੀ ਹਾਸਲ ਕਰਨਾ ਚਾਹੁੰਦਾ ਯਾਰ। ਤੀਜੇ ਕੁ ਦਿਨ ਇਹ ਕਹਿ ਦਿੰਦਾ, ਮੋਦੀ ਸਾਹਿਬ ਮੇਰੇ ਬੰਬ ਬੰਨ੍ਹ ਕੇ ਭੇਜੋ, ਬੰਬ ਬੰਨ੍ਹ ਕੇ ਭੇਜੋ। ਯਾਰ, ਇੱਕ ਇਹਦੇ ਕੰਨੀ ਇਹਦੇ ਪਛਵਾੜੇ 'ਚ ਆਤਿਸ਼ਬਾਜ਼ੀ ਵੀ ਵੜ ਗਈ ਨਾ, ਅਤੇ ਇਹ ਤੋਂ ਫਿਰ ਵੀ ਨਹੀਂ ਉੱਠਿਆ ਜਾਣਾ ਬਿਸਤਰੇ ਤੋਂ ਮਹੀਨਾ, ਅਤੇ ਇਹ ਬੰਬਾਂ ਦੀਆਂ ਗੱਲਾਂ ਕਰਦਾ। ਦੱਸੋ ਯਾਰ, ਅੱਜ ਤੱਕ ਇਹਨੇ ਕੋਈ ਕੰਮ ਕਰਿਆ ਤਾਂ ਦੱਸੇ। ਇਹਨੇ ਅੱਜ ਤੱਕ ਕੋਈ ਚੱਜ ਦਾ ਕੰਮ ਨਹੀਂ ਕਰਿਆ ਯਾਰ। ਜਿੰਨੇ ਇਹਨੇ ਬਕਵਾਸ ਹੀ ਕਰੀ ਹੈ ਬਸ, ਮੈਂ ਸ਼ੇਰ ਆ, ਮੈਂ ਬੱਬਰ ਸ਼ੇਰ ਆ। ਉਹੋ ਜਿਹੀ ਇਹਦੇ ਘਰ ਵਾਲੀ ਹੈ, ਘਰ ਵਾਲੀ ਵੀ ਸਪੋਰਟ ਕਰੀ ਜਾਂਦੀ ਹੈ, ਸਮਝ ਨਹੀਂ ਆਉਂਦੀ, ਉਹ ਵੀ ਉਹੋ ਜਿਹੀ ਹੋਈ ਹੈ। ਮੈਨੂੰ ਲੱਗਦਾ ਉਹਨੂੰ ਵੀ ਪੰਪ ਦੇਈ ਜਾਂਦਾ ਹੋਣਾ, ਸ਼ੇਰਨੀ ਸ਼ੇਰਨੀ ਕਹਿ ਕੇ, ਇਹ ਸ਼ੇਰਨੀ ਆ, ਮੈਂ ਸ਼ੇਰ ਆ, ਐਂ ਕਰੀ ਜਾਂਦਾ ਸਾਰਾ ਦਿਨ ਇਹ।
ਅਤੇ ਇਹੋ ਜਿਹੇ ਬੰਦਿਆਂ ਨੂੰ ਬਈ ਨੱਥ ਪਾਉਣੀ ਚਾਹੀਦੀ ਹੈ, ਇਹੋ ਜਿਹੇ ਬੰਦਿਆਂ ਨੂੰ ਰੋਕਣਾ ਚਾਹੀਦਾ। ਇਹ ਬੇਇੱਜ਼ਤੀ ਕਰਦੇ ਆ ਇੱਕ ਧਰਮ ਦੀ। ਸਗੋਂ ਇਹ ਮਤਲਬ ਹਿੰਦੂ ਧਰਮ ਆ ਨਾ ਜਿਹੜਾ, ਹਿੰਦੂ ਧਰਮ ਤਾਂ ਬਹੁਤ ਹੀ ਮਤਲਬ ਵਧੀਆ ਵਿਦਵਾਨ ਪੈਦਾ ਹੋਏ ਆ। ਸਭ ਤੋਂ ਵੱਧ ਵਿਦਵਾਨ ਸਭ ਤੋਂ ਵੱਧ ਹਿੰਦੂ ਧਰਮ 'ਚ ਹੀ ਹੋਏ ਆ। ਅਤੇ ਇਹੋ ਜਿਹੇ ਲੋਕ, ਇਹਨਾਂ ਨੂੰ ਪਤਾ ਹੀ ਨਹੀਂ ਵੀ ਕੀ ਹੈ ਧਰਮ, ਅਤੇ ਇਹ ਆਪਦਾ ਉੱਲੂ ਸਿੱਧਾ ਰੱਖਦੇ ਆ ਬਕਵਾਸ ਕਰ ਕਰਕੇ। ਇੱਦਾਂ ਇਹਦਾ ਮੀਡੀਆ 'ਚ ਚਾਰ ਇਹਦੀਆਂ ਵੀਡੀਓ ਚੱਲ ਜਾਂਦੀਆਂ, ਜਾਂ ਉਹ ਤੋਂ ਪੈਸਾ ਆਉਂਦਾ ਹੋਣਾ ਅਤੇ ਜਾਂ ਫਿਰ ਮਨੋਰੰਜਨ ਹੀ ਕਰਦਾ। ਇਹ ਜੋਕਰ ਹੋਣਾ ਚਾਹੀਦਾ ਇਹਨੂੰ ਯਾਰ। ਅਤੇ ਇਹੋ ਜਿਹੇ ਬੰਦਿਆਂ ਨੂੰ ਸੁਣਿਆ ਨਾ ਕਰੋ ਯਾਰ ਤੁਸੀਂ ਵੀ, ਇਹਨੂੰ ਬੜਾਵਾ ਨਾ ਦਿਆ ਕਰੋ। ਇਹੋ ਜਿਹੇ ਬੰਦਿਆਂ ਨੂੰ ਅਨਫੋਲੋ ਕਰਿਆ ਕਰੋ ਅਤੇ ਬਲੋਕ ਮਾਰਿਆ ਕਰੋ ਇਹਨਾਂ ਆਈਡੀਆਂ ਨੂੰ।